ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ, ਗੱਲਬਾਤ ਕਰ ਲਾਂਗੇ ਪੇਪਰ ਕਿੱਥੋਂ ਕਿੱਥੋਂ ਨਿਕਲ ਰਹੇ ਆ, ਕੀ ਹਿਸਾਬ ਕਿਤਾਬ ਆ। ਤੇ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰ ਲਾਂਗੇ ਨਾਲ ਹੀ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਦਾ ਕੀ ਹਿਸਾਬ ਕਿਤਾਬ ਚੱਲ ਰਿਹਾ ਵਾ। ਜੇਕਰ ਤੁਹਾਡਾ ਨਾਮ ਵੇਟਿੰਗ ਲਿਸਟ ਵਿੱਚ ਪੈ ਗਿਆ ਵਾ, ਤੁਹਾਨੂੰ ਰੈਫਰੈਂਸ ਨੰਬਰ ਮਿਲ ਗਿਆ ਵਾ, ਤੁਹਾਨੂੰ ਕਿੰਨਾ ਚਿਰ ਵੇਟ ਕਰਨੀ ਚਾਹੀਦੀ ਆ ਤੇ ਕਦੋਂ ਦੀ ਅਪਾਇੰਟਮੈਂਟ ਮਿਲ ਰਹੀ ਆ। ਤੇ ਪੇਪਰਾਂ ਦੀ ਆਪਾਂ ਗੱਲਬਾਤ ਕਰਾਂਗੇ 9 ਮੰਥ ਵਾਲਿਆਂ ਦੀ, ਸਾਲ ਵਾਲਿਆਂ ਦੇ, ਡੋਮੈਸਟਿਕ ਪੇਪਰਾਂ ਦੀ, ਤਿੰਨਾਂ ਦੀ ਹੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਰਿਪਲਾਈ ਇੱਕ ਅੱਧੇ ਦਿਨ ਉੱਤੇ ਥੱਲੇ ਹੋ ਜਾਂਦਾ ਵਾ, ਪਰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਜਿਨ੍ਹਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਪੇਪਰਾਂ ਤੋਂ ਕਿ ਪੇਪਰਾਂ ਦਾ ਕੀ ਪ੍ਰੋਸੈਸ ਚੱਲ ਰਿਹਾ ਵਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਕਿ ਪੇਪਰ ਜਿਹੜੇ ਨਿਕਲਣੇ ਸਟਾਰਟ ਹੋਏ ਸੀ, ਸਭ ਤੋਂ ਪਹਿਲਾਂ ਹੋਏ ਸੀ 9 ਮੰਥ ਵਾਲੇ ਪੇਪਰ, ਕਿਉਂਕਿ ਨਾਰਮਲੀ ਗੱਲ ਉਹਨਾਂ ਦਾ ਕੋਟਾ ਵੀ ਜ਼ਿਆਦਾ ਹੁੰਦਾ ਤੇ ਇਟਲੀ ਦੇ ਵਿੱਚ ਸਭ ਤੋਂ ਜ਼ਿਆਦਾ ਪੇਪਰ ਭਰੇ ਵੀ 9 ਮੰਥ ਵਾਲੇ ਜਾਂਦੇ ਤੇ ਨਿਕਲਦੇ ਵੀ 9 ਮੰਥ ਵਾਲੇ ਆ। ਜਿਹੜੇ ਸਾਲ ਵਾਲੇ ਡੋਮੈਸਟਿਕ ਪੇਪਰ ਆ, ਉਹ ਭਰੇ ਵੀ ਘੱਟ ਜਾਂਦੇ ਆ, ਚਲੋ ਨਿਕਲਦੇ ਵੀ ਘੱਟ ਆਪਾਂ ਕਰੀਏ, ਕਿਉਂਕਿ ਨਾਰਮਲੀ ਗੱਲ ਜੇ ਭਰੇ ਘੱਟ ਜਾਣੇ ਤਾਂ ਨਿਕਲਣੇ ਵੀ ਘੱਟ ਆ। ਤੇ ਜਿਹੜੇ 9 ਮੰਥ ਵਾਲੇ ਪੇਪਰ ਆ, ਜ਼ਿਆਦੇ ਬੰਦੇ ਜਿਹੜੇ ਇਟਲੀ ਵਿੱਚ ਆਉਂਦੇ ਆ, ਉਹ 9 ਮੰਥ ਵਾਲੇ ਪੇਪਰਾਂ ਦੇ ਨਾਲ ਹੀ ਆਉਂਦੇ ਆ, ਮਤਲਬ ਕਿ 9 ਮੰਥ ਵਾਲਾ ਵੀਜ਼ਾ ਲੈ ਕੇ ਹੀ ਇੱਥੇ ਇਟਲੀ ਵਿੱਚ ਆਉਂਦੇ ਆ। ਉਹ ਕਈਆਂ ਨੇ ਐਂਟਰੀ ਦੀ ਗੱਲ ਕੀਤੀ ਹੁੰਦੀ ਆ, ਕਈਆਂ ਨੇ ਪੇਪਰ ਬਣਵਾਉਣ ਦੀ ਗੱਲ ਕੀਤੀ ਹੁੰਦੀ ਆ, ਕਈਆਂ ਨੇ ਅਗਾਂਹ ਫਿਰ ਪੇਪਰ ਚੇਂਜ ਕਰਾਉਣ ਦੀ ਵੀ ਗੱਲ ਕੀਤੀ ਹੁੰਦੀ ਆ। ਬਾਕੀ ਪੇਪਰ ਜਿਹੜੇ ਆ ਸਭ ਤੋਂ ਜ਼ਿਆਦਾ ਭਰੇ ਜਿਹੜੇ ਆ ਉਹ 9 ਮੰਥ ਵਾਲੇ ਜਾਂਦੇ ਆ ਤੇ ਜਿਹੜੇ ਪੇਪਰ ਨਿਕਲਣੇ ਸਟਾਰਟ ਬੜੀ ਜਲਦੀ ਹੋ ਗਏ ਸੀ। ਬੜੇ ਟਾਈਮ ਤੋਂ ਪੇਪਰ ਜਿਹੜੇ ਨਿਕਲ ਰਹੇ ਆ। ਜਦੋਂ ਆਪਾਂ ਮੇਰੇ ਹਿਸਾਬ ਨਾਲ 12 ਤਰੀਕ ਨੂੰ ਪੇਪਰ ਭਰੇ ਗਏ ਸੀ, ਉਸ ਤੋਂ ਮੇਰੇ ਹਿਸਾਬ ਨਾਲ ਮਹੀਨੇ ਬਾਅਦ ਪੇਪਰ ਜਿਹੜੇ ਨਿਕਲਣੇ ਆ ਉਹ ਸਟਾਰਟ ਹੋ ਚੁੱਕੇ ਸੀ 9 ਮੰਥ ਵਾਲੇ। ਤੇ ਹੁਣ ਤਾਂ ਤਕਰੀਬਨ ਜਿਹੜਾ ਵਾ ਕੋਟਾ ਫੁੱਲ ਹੋਣ ਵਾਲਾ ਵਾ, ਜਿਹੜੇ 9 ਮੰਥ ਵਾਲੇ ਪੇਪਰ ਆ ਉਹ ਨਿਕਲ ਰਹੇ ਆ ਹਾਲੇ, ਪਰ ਹੁਣ ਥੋੜ੍ਹੇ ਹੀ ਆਪਾਂ ਕਹਿ ਲਈਏ ਕਿ ਤਕਰੀਬਨ ਸਾਰਿਆਂ ਦੇ ਪੇਪਰ ਨਿਕਲ ਗਏ ਆ। ਪਰ ਜਿਨ੍ਹਾਂ ਦੇ ਨਹੀਂ ਨਿਕਲੇ ਹਾਲੇ, ਉਹਨਾਂ ਦਾ ਕਾਰਨ ਸਿਰਫ ਇੱਕ ਹੀ ਆ ਕਿ ਉਹਨਾਂ ਦੇ ਕੋਈ ਨਾ ਕੋਈ ਖਰਾਬੀ ਪਈ ਆ ਪੇਪਰਾਂ ਦੇ ਵਿੱਚ ਜਾਂ ਉਹਨਾਂ ਨੂੰ ਕੋਈ ਨਾ ਕੋਈ ਡਾਕੂਮੈਂਟ ਘੱਟ ਵੱਧ, ਜਿਸ ਕਰਕੇ ਪੇਪਰ ਨਹੀਂ ਨਿਕਲੇ ਗਏ, ਕਿਉਂਕਿ ਪੇਪਰ ਭਰੇ ਹੀ ਉਹਨਾਂ ਦੇ ਜਾਣੇ ਸੀ ਜਿਨ੍ਹਾਂ ਦੇ ਪੇਪਰ ਨਿਕਲਣੇ ਸੀ।
ਬਾਕੀ ਆਪਾਂ ਜੇ ਗੱਲਬਾਤ ਕਰੀਏ ਹੁਣ ਆਪਣੇ ਸਾਲ ਪੇਪਰਾਂ ਦੀ ਜਾਂ ਡੋਮੈਸਟਿਕ ਪੇਪਰਾਂ ਦੀ, ਉਹਨਾਂ ਦੇ ਪੇਪਰ ਵੀ ਨਿਕਲ ਰਹੇ ਆ। 2 ਕੁ ਹਫ਼ਤਿਆਂ ਤੋਂ ਪੇਪਰ ਨਿਕਲਣੇ ਵੀ ਸਟਾਰਟ ਹੋਏ ਆ, ਕਿਉਂਕਿ ਪਹਿਲਾਂ ਉਹਨਾਂ ਨੇ ਕੋਟਾ ਜ਼ਿਆਦਾ ਕਲੀਅਰ ਕੀਤਾ ਵਾ 9 ਮੰਥ ਵਾਲੇ ਪੇਪਰਾਂ ਦਾ। 9 ਮੰਥ ਵਾਲੇ ਪੇਪਰ ਉਹਨਾਂ ਨੇ ਸਭ ਤੋਂ ਪਹਿਲਾਂ ਕੱਢਣੇ ਸ਼ੁਰੂ ਕਰਤੇ ਤੇ ਤਕਰੀਬਨ ਉਹਨਾਂ ਨੇ ਕੋਟਾ ਜਿਹੜਾ ਵਾ ਉਹ ਮਤਲਬ ਕਿ ਪੂਰਾ ਕਰਤਾ ਵਾ। ਮਤਲਬ ਕਿ ਜਿੰਨੇ ਬੰਦਿਆਂ ਦੀ ਲੋੜ ਹੈਗੀ ਸੀ ਇੱਥੇ Italy vich kam ਵਾਸਤੇ, ਓਨੇ ਬੰਦਿਆਂ ਦਾ ਤਕਰੀਬਨ ਕੋਟਾ ਜਿਹੜਾ ਵਾ ਪੂਰਾ ਹੋ ਚੱਲਿਆ ਵਾ। ਉਸ ਤੋਂ ਬਾਅਦ 9 ਮੰਥ ਵਾਲੇ ਆਪਾਂ ਪੇਪਰ ਚਲੋ ਨਿਕਲ ਰਹੇ ਆ। ਉਸ ਤੋਂ ਬਾਅਦ ਗੱਲਬਾਤ ਕਰ ਲੈਂਦੇ ਹਾਂ ਆਪਾਂ ਡੋਮੈਸਟਿਕ ਤੇ ਸਾਲ ਪੇਪਰਾਂ ਦੇ। ਇਹ ਵੀ ਸਾਲ ਸਾਲ ਦਾ ਵੀਜ਼ਾ ਹੁੰਦਾ ਵਾ, ਜਿਹੜਾ ਆਪਾਂ ਕਹਿ ਲਈਏ ਕਿ ਜਿਹੜਾ ਡੋਮੈਸਟਿਕ ਪੇਪਰ ਹੁੰਦੇ, ਇਹਨਾਂ ਦਾ ਵੀਜ਼ਾ ਵੀ ਸਾਲ ਦਾ ਹੀ ਲੱਗਦਾ ਵਾ। ਡੋਮੈਸਟਿਕ ਹੁੰਦੇ ਘਰਾਂ ਵਾਸਤੇ ਤੇ ਸਾਲ ਵਾਲੇ ਹੁੰਦੇ ਜਿਹੜੇ ਪੱਕੇ ਪੇਪਰ ਆਪਾਂ ਕਹਿ ਲਈਏ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਵਾ, ਇਹ ਪੇਪਰਾਂ ਦੇ ਵਿੱਚ ਪੇਪਰ ਜਿਹੜੇ ਆ ਹੁਣ ਨਿਕਲਣੇ, 2 ਹਫ਼ਤਿਆਂ ਤੋਂ ਪੇਪਰ ਨਿਕਲਣੇ ਇਹ ਸਟਾਰਟ ਹੋਏ ਆ। ਹੁਣ ਜਿੰਨੇ ਵੀਰ ਭਰਾ ਨੇ ਪੇਪਰ ਭਰੇ ਆ ਮਿਲਾਨ ਵਾਲੀ ਸਾਈਡ 'ਤੇ, ਰੋਮ ਵਾਲੀ ਸਾਈਡ 'ਤੇ ਜਾਂ ਹੋਰ ਕਿਸੇ ਵੀ ਸ਼ਹਿਰ ਵਿੱਚ ਭਰੇ ਆ Italy ਦੇ ਵਿੱਚ, ਤੁਸੀਂ ਟੈਨਸ਼ਨ ਨਾ ਲਓ, ਬਸ ਵੇਟ ਕਰੋ, ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੈਗੇ, ਕਿਉਂਕਿ ਨਾਰਮਲੀ ਗੱਲ ਵਾ ਕੋਟਾ ਇਸ ਵਾਰ ਜ਼ਿਆਦਾ ਸੀ ਤੇ ਪੇਪਰ ਘੱਟ ਭਰੇ ਗਏ ਸੀ ਪਹਿਲਾਂ, ਤੇ ਜਿਸ ਕਰਕੇ ਜਿਹੜੇ ਪੇਪਰ ਨਿਕਲਣ ਦੇ ਚਾਂਸ ਹੈਗੇ। ਤੁਸੀਂ ਟੈਨਸ਼ਨ ਨਾ ਲਓ, ਬਸ ਵੇਟ ਕਰੋ, ਪੇਪਰ ਨਿਕਲਣਗੇ। ਜਿਨ੍ਹਾਂ ਦੇ ਪੇਪਰ ਭਰੇ ਗਏ ਆ, ਜੇਕਰ ਉਹਨਾਂ ਨੂੰ ਕੋਈ ਮੇਲ ਨਹੀਂ ਆਈ, ਜੇਕਰ ਤੁਹਾਡੇ ਮਾਲਕ ਨਾਲ ਤੁਹਾਡੀ ਲੜਾਈ ਨਹੀਂ ਹੋਈ, ਫਿਰ ਤੁਸੀਂ ਵੇਟ ਕਰੋ, ਪੇਪਰ ਤੁਹਾਡੇ ਨਿਕਲਣ ਦੇ ਚਾਂਸ ਹੈਗੇ ਆ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰ ਲਈਏ ਅਪਾਇੰਟਮੈਂਟ ਬਾਰੇ, ਕਿਉਂਕਿ ਬੜੇ ਵੀਰਾਂ ਭਰਾਵਾਂ ਦੇ ਪੇਪਰ ਨਿਕਲੇ ਆ, 9 ਮੰਥ ਵਾਲੇ ਵੀ ਨਿਕਲੇ ਆ, ਸਾਲ ਵਾਲੇ ਵੀ ਨਿਕਲੇ ਤੇ ਡੋਮੈਸਟਿਕ ਪੇਪਰ ਵੀ ਬੜੇ ਵੀਰਾਂ ਭਰਾਵਾਂ ਦੇ ਨਿਕਲੇ ਆ। ਅਪਾਇੰਟਮੈਂਟਾਂ ਬਾਰੇ ਗੱਲਬਾਤ ਕਰ ਲਈਏ, ਮੈਂ ਤੁਹਾਨੂੰ ਸਲਾਹ ਇੱਕ ਦਊਂਗਾ, ਸਭ ਤੋਂ ਵਧੀਆ ਸਲਾਹ ਵਾ ਕਿ ਜੇਕਰ ਤੁਸੀਂ ਅਪਾਇੰਟਮੈਂਟ ਲੈਣੀ ਆ, ਦਿੱਲੀ ਦੇ ਅਪਾਇੰਟਮੈਂਟ ਲਿਓ। ਤੁਸੀਂ ਕਿਸੇ ਵੀ ਵੀਰ ਭਰਾ ਨੇ ਅਪਾਇੰਟਮੈਂਟ ਹੁਣ ਬੁੱਕ ਕਰਾਉਣੀ ਆ, ਦਿੱਲੀ ਦੇ ਅਪਾਇੰਟਮੈਂਟ ਬੁੱਕ ਕਰਾਇਓ, ਕਿਉਂਕਿ ਦਿੱਲੀ ਦਾ ਥੋੜ੍ਹਾ ਜਿਹਾ ਪ੍ਰੋਸੈਸ ਜਿਹੜਾ ਵਾ ਉਹ ਚੰਡੀਗੜ੍ਹ ਜਾਂ ਜਲੰਧਰ ਨਾਲੋਂ ਥੋੜ੍ਹਾ ਜਿਹਾ ਤੇਜ਼ ਪ੍ਰੋਸੈਸ ਵਾ, ਜਿਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਤਾਂ ਜਾਣਾ ਪੈਂਦਾ ਵਾ, ਜਿੰਨਾ ਜਿਹੜੇ ਪੰਜਾਬ ਵਾਲੇ ਆ, ਠੀਕ ਆ, ਜਾਂ ਆਪਾਂ ਕਹਿ ਲਈਏ ਕਿ ਜਿਹੜੇ ਥੋੜ੍ਹੇ ਜਿਹੇ ਆਪਣੇ ਇੱਧਰ ਤਰਨਤਾਰਨ ਵਾਲੀ ਸਾਈਡ ਸਾਰੇ ਜਿਹੜੇ ਪਾਸੇ ਪੈ ਜਾਂਦੇ ਆ, ਅੰਮ੍ਰਿਤਸਰ ਵਾਲੇ ਪਾਸੇ ਪੈ ਜਾਂਦੇ ਆ, ਜਾਂ ਕੋਈ ਇੱਧਰ ਜਿਹੜੇ ਸਾਰੇ ਪਿੰਡ ਆ ਉਹਨਾਂ ਪਾਸੇ ਪੈ ਜਾਂਦੇ ਆ, ਥੋੜ੍ਹਾ ਔਖਾ ਜਾਣਾ। ਪਰ ਇਹਦੇ 'ਚ ਕੀ ਹੈ, ਤੁਹਾਨੂੰ ਜਿਹੜਾ ਤੁਹਾਡਾ ਕੰਮ ਹੈ ਉਹ ਥੋੜ੍ਹਾ ਜਲਦੀ ਹੋ ਜਾਂਦਾ ਵਾ। ਬਾਕੀ ਪ੍ਰੋਸੈਸ ਕੀ ਵਾ, ਸੇਮ ਪ੍ਰੋਸੈਸ ਜਿਵੇਂ ਪਿਛਲੇ ਸਾਲ ਸੀ ਕਿ ਆਪਾਂ ਪਹਿਲਾਂ ਬੁੱਕ ਕਰੀਦੀ, ਆਪਾਂ ਨੂੰ ਰੈਫਰੈਂਸ ਨੰਬਰ ਮਿਲਦਾ ਵਾ, ਉਸ ਤੋਂ ਹਫ਼ਤੇ ਬਾਅਦ ਜਾਂ 2 ਦਿਨਾਂ ਬਾਅਦ ਜਾਂ 3 ਦਿਨਾਂ ਬਾਅਦ ਤੁਹਾਨੂੰ ਜਿਹੜੀ ਵਾ ਅਪੁਆਇੰਟਮੈਂਟ ਆ ਜਾਂਦੀ ਹੈ। ਅਪੁਆਇੰਟਮੈਂਟਾਂ ਮਿਲਦੀਆਂ ਪਈਆਂ ਵਾ। ਤੁਸੀਂ ਜੇਕਰ ਤੁਹਾਨੂੰ ਆਪ ਨਹੀਂ ਸਮਝ ਲੱਗ ਰਹੀ ਜਾਂ ਤੁਹਾਨੂੰ ਆਪ ਨਹੀਂ ਜਾਚ ਅਪੁਆਇੰਟਮੈਂਟ ਲੈਣ ਦੀ, ਤੁਹਾਨੂੰ ਮੈਂ ਸਲਾਹ ਦਊਂਗਾ ਕਿ ਤੁਸੀਂ ਕੋਈ ਨਾ ਕੋਈ ਏਜੰਟ ਲੱਭ ਕੇ ਉਹਦੇ ਨਾਲ ਥੋੜ੍ਹੇ ਮੋਟੇ ਪੈਸਿਆਂ 'ਚ ਗੱਲਬਾਤ ਕਰਕੇ ਤੁਸੀਂ ਅਪੁਆਇੰਟਮੈਂਟ ਉਹਦੇ ਰਾਹੀਂ ਬੁੱਕ ਕਰਾਓ, ਕਿ ਤਾਂ ਜੋ ਤੁਹਾਨੂੰ ਕੋਈ ਟੈਨਸ਼ਨ ਹੀ ਨਾ ਹੋਵੇ, ਆਪੇ ਤੁਹਾਨੂੰ ਉਹ ਬੁੱਕ ਕਰਕੇ ਦੇਵੇ ਅਪੁਆਇੰਟਮੈਂਟ। ਜੇ ਕੁਛ ਗਲਤ ਹੋਵੇ ਜਾਂ ਅਪੁਆਇੰਟਮੈਂਟ ਨਾ ਮਿਲੇ, ਉਹ ਸਾਰਾ ਕੰਮ ਉਹਦਾ ਆਪਦਾ ਵਾ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਵਾ, ਉਹਨਾਂ ਨੇ ਤੁਹਾਨੂੰ ਨਾਰਮਲੀ ਗੱਲ ਸਹੀ ਸਲਾਹ ਦੇਣੀ ਆ, ਤੁਹਾਨੂੰ ਅਪੁਆਇੰਟਮੈਂਟ ਵੀ ਪਹਿਲਾਂ ਚੁੱਕ ਦੇਣੀ ਆ, ਕਿਉਂਕਿ ਉਹਨਾਂ ਦਾ ਧਿਆਨ ਰੱਖਣਾ ਹੁੰਦਾ ਕਿ ਅਪੁਆਇੰਟਮੈਂਟਾਂ ਕਦੋਂ ਓਪਨ ਹੋਣ ਅਤੇ ਕਦੋਂ ਅਸੀਂ ਬੁੱਕ ਕਰੀਏ ਅਪੁਆਇੰਟਮੈਂਟਾਂ ਅਤੇ ਕਦੋਂ ਸਾਨੂੰ ਪੈਸੇ ਮਿਲਣ। ਨਾਰਮਲੀ ਗੱਲ ਵਾ, ਉਹਨਾਂ ਨੇ ਤੁਹਾਡਾ ਪੈਸੇ ਦੇ ਵਿੱਚ ਕੰਮ ਕਰਾਉਣਾ ਵਾ। ਇਸ ਕਰਕੇ ਜੇ ਤਾਂ ਤੁਹਾਨੂੰ ਅਪੁਆਇੰਟਮੈਂਟ ਆਪ ਨਹੀਂ ਮਿਲ ਰਹੀ, ਤਾਂ ਤੁਹਾਨੂੰ ਮੈਂ ਸਲਾਹ ਇਹ ਦਊਂਗਾ ਕਿ ਤੁਸੀਂ ਅਪੁਆਇੰਟਮੈਂਟ ਉਹਦੇ ਏਜੰਟ ਦੇ ਰਾਹੀਂ, ਕਿਸੇ ਨਾ ਕੋਈ ਏਜੰਟ ਲੱਭ ਕੇ ਉਹਦੇ ਰਾਹੀਂ ਅਪੁਆਇੰਟਮੈਂਟ ਬੁੱਕ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਬਾਅਦ ਵਿੱਚ ਤੁਹਾਡਾ ਜਿੰਨਾ ਲੇਟ ਹੋ ਜਾਊਗਾ, ਕਿ ਨਾਰਮਲੀ ਗੱਲ ਹੈ, ਹੁਣ ਸਤੰਬਰ ਤੱਕ ਅਪੁਆਇੰਟਮੈਂਟਾਂ ਚੱਲ ਗਈਆਂ ਵਾ। ਹੁਣ ਜਿਹੜੇ ਅਪੁਆਇੰਟਮੈਂਟ ਬੁੱਕ ਕਰਦੇ ਉਹਨਾਂ ਨੂੰ ਸਤੰਬਰ ਦੀ ਮਿਲੂਗੀ।
ਸਤੰਬਰ, ਹਾਂ ਸਤੰਬਰ ਦੀ ਅਪਾਇੰਟਮੈਂਟ ਮਿਲੂਗੀ ਮੇਰੇ ਹਿਸਾਬ ਨਾਲ, ਸਤੰਬਰ ਦੀ। ਹਾਂ, ਹੁਣ ਸਤੰਬਰ ਚੱਲ ਰਹੀ ਆ, ਕਿਉਂਕਿ ਜੂਨ, ਜੁਲਾਈ, ਅਗਸਤ, ਸਤੰਬਰ, ਹਾਂ ਸਤੰਬਰ ਅਕਤੂਬਰ ਦੀ ਅਪਾਇੰਟਮੈਂਟ ਮਿਲਣੀ, ਕਿਉਂਕਿ ਪਹਿਲਾਂ ਮੈਨੂੰ ਪਿਛਲੇ ਤੋਂ ਪਿਛਲੇ ਹਫ਼ਤੇ 'ਤੇ ਗੱਲ ਚੱਲਦੀ ਸੀ, ਉਦੋਂ ਆਉਂਦੇ ਸੀ ਜੁਲਾਈ ਅਗਸਤ ਦੀ ਅਪਾਇੰਟਮੈਂਟਾਂ ਮਿਲਦੀਆਂ ਸੀ। ਹੁਣ ਪਰ ਸਤੰਬਰ, ਅਗਸਤ, ਸਤੰਬਰ, ਅਕਤੂਬਰ ਦੀ, ਅਗਸਤ, ਸਤੰਬਰ ਅਤੇ ਅਕਤੂਬਰ ਦੀ ਅਪਾਇੰਟਮੈਂਟ ਜਿਹੜੀ ਆ ਇਸ ਟਾਈਮ 'ਤੇ ਮਿਲ ਰਹੀ ਹੈ। ਜੇ ਕੋਈ ਹੁਣ ਅਪਾਇੰਟਮੈਂਟ ਬੁੱਕ ਕਰਦਾ ਵਾ, ਉਹ ਭਾਵੇਂ ਸਾਲ ਵਾਲੀ ਆ, ਉਹ ਭਾਵੇਂ ਡੋਮੈਸਟਿਕ ਪੇਪਰ ਆ ਅਤੇ ਉਹ ਭਾਵੇਂ ਹੈਗੇ ਆ 9 ਮੰਥ ਵਾਲੇ ਪੇਪਰ। ਅਤੇ ਇੱਕ ਗੱਲ ਹੋਰ, ਬੜੇ ਵੀਰ ਭਰਾ ਹੁਣ ਡਰਦੇ ਆ ਕਿ ਸਾਨੂੰ ਅਪਾਇੰਟਮੈਂਟ ਇੰਨੀ ਲੇਟ ਦੀ ਮਿਲਦੀ ਪਈ ਆ, ਸਾਡਾ ਨੂਲਾ ਔਸਤਾ ਨਾ ਐਕਸਪਾਇਰ ਹੋ ਜੇ। ਇੱਦਾਂ ਦੀ ਕੋਈ ਗੱਲ ਨਹੀਂ ਆ, ਜੇਕਰ ਤੁਹਾਡਾ ਨੂਲਾ ਔਸਤਾ ਵੀ ਐਕਸਪਾਇਰ ਹੋ ਜਾਊਗਾ, ਤੁਹਾਡਾ ਵੀਜ਼ਾ ਲੱਗਣਾ ਹੀ ਲੱਗਣਾ, ਕਿਉਂਕਿ ਤੁਹਾਡੀ ਗਲਤੀ ਨਹੀਂ ਆ ਇਹ। ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀ, ਬੜੇ ਵੀਰਾਂ ਭਰਾਵਾਂ ਨੂੰ ਅਪਾਇੰਟਮੈਂਟਾਂ ਮਿਲੀਆਂ ਜਦੋਂ ਉਹਨਾਂ ਦਾ ਨੂਲਾ ਔਸਤਾ ਐਕਸਪਾਇਰ ਹੋ ਗਿਆ। ਅਤੇ ਆਪਾਂ ਕਿਉਂਕਿ 6 ਮਹੀਨੇ ਡੇਟ ਹੁੰਦੀ ਹੈ ਨੂਲੇ ਔਸਤੇ ਦੀ, 6 ਮਹੀਨਿਆਂ ਤੋਂ ਬਾਅਦ ਤੁਹਾਡਾ ਨੂਲਾ ਔਸਤਾ ਐਕਸਪਾਇਰ ਹੋ ਜਾਂਦਾ। ਪਰ ਜੇਕਰ ਤੁਹਾਡੀ ਗਲਤੀ ਨਾ ਹੋਵੇ, ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕੀਤੀ ਹੋਵੇ ਅਤੇ ਤੁਹਾਨੂੰ ਅਪਾਇੰਟਮੈਂਟ ਨਾ ਮਿਲੇ ਜਾਂ ਤੁਹਾਨੂੰ ਅਪਾਇੰਟਮੈਂਟ 6 ਮਹੀਨੇ ਤੋਂ ਬਾਅਦ ਦੀ ਮਿਲੇ, ਤੁਹਾਡੀ ਇਹਦੇ ਵਿੱਚ ਕੋਈ ਟੈਨਸ਼ਨ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤੁਹਾਨੂੰ ਤੁਹਾਡੇ ਨੂਲੇ ਔਸਤੇ ਆਪਾਂ ਕਹਿ ਲਈਏ ਕਿ ਐਕਸਪਾਇਰ 'ਤੇ ਵੀ ਵੀਜ਼ਾ ਲੱਗਣਾ ਹੀ ਲੱਗਣਾ ਵਾ। ਜਿਵੇਂ ਪਿਛਲੇ ਸਾਲ ਹੋਇਆ ਸੀ, ਉਸੇ ਤਰ੍ਹਾਂ ਹੀ ਇਸ ਸਾਲ ਹੋਣਾ ਵਾ। ਤੁਹਾਨੂੰ ਜਿਹੜੇ ਵਾ ਨੂਲਾ ਔਸਤਾ ਐਕਸਪਾਇਰ 'ਤੇ ਵੀ ਵੀਜ਼ਾ ਲੱਗੂਗਾ। ਨੋਰਮਲੀ ਗੱਲ ਵਾ, ਜੇਕਰ ਤੁਹਾਡਾ ਕੋਈ ਹੋਰ ਡਾਕੂਮੈਂਟ ਘੱਟ ਵੱਧ ਨਾ ਹੋਊਗਾ ਜਾਂ ਤੁਹਾਡਾ ਕੋਈ ਡਾਕੂਮੈਂਟ ਗਲਤ ਨਾ ਹੋਊਗਾ, ਉਹ ਸਾਰਾ ਕੁਛ ਵੱਖਰਾ ਸਾਈਡ 'ਤੇ। ਪਰ ਜੇਕਰ ਤੁਹਾਡੀ ਇਕੱਲੀ ਨੂਲੇ ਔਸਤੇ ਵਾਲੀ ਗੱਲ ਵਾ, ਨੂਲੇ ਔਸਤੇ ਐਕਸਪਾਇਰ 'ਤੇ ਵੀ ਤੁਹਾਡਾ ਵੀਜ਼ਾ ਨੋਰਮਲੀ ਗੱਲ ਲੱਗਣਾ ਹੀ ਲੱਗਣਾ ਵਾ। ਬਾਕੀ ਟੈਨਸ਼ਨ ਨਾ ਲਓ, ਅਪਾਇੰਟਮੈਂਟਾਂ ਤੁਹਾਨੂੰ ਮਿਲ ਜਾਣੀਆਂ ਵਾ ਅਤੇ ਪੇਪਰ ਵੀ ਨਿਕਲੀ ਜਾਣੇ ਆ, ਪੇਪਰ ਨਿਕਲ ਰਹੇ ਆ। ਹੁਣ ਤੁਸੀਂ ਥੋੜ੍ਹੀ ਜਿਹੀ ਵੇਟ ਕਰੋ, ਜਿਨ੍ਹਾਂ ਨੂੰ ਪੇਪਰਾਂ ਦੀ ਹਾਲੇ ਕੋਈ ਅਪਡੇਟ ਨਹੀਂ ਆਈ, ਥੋੜ੍ਹੀ ਜਿਹੀ ਵੇਟ ਕਰੋ, ਸ਼ਾਇਦ ਤੁਹਾਨੂੰ ਨੈਕਸਟ ਵੀਕ ਦੇ ਵਿੱਚ ਕੋਈ ਨਾ ਕੋਈ ਅਪਡੇਟ ਆਵੇ, ਤੁਹਾਡੇ ਮਾਲਕ ਕੋਲੋਂ ਤੁਹਾਨੂੰ ਫੋਨ ਆਵੇ, ਤੁਹਾਨੂੰ ਕੋਈ ਖੁਸ਼ਖਬਰੀ ਸੁਣਾਈ ਜਾਵੇ। ਮੈਂ ਤਾਂ ਬਾਈ ਬਾਬੇ ਅੱਗੇ ਇਹੋ ਅਰਦਾਸ ਕਰਦਾ ਕਿ ਬਾਬਾ ਜੀ ਜਿਨ੍ਹਾਂ ਨੇ ਪੇਪਰ ਭਰੇ ਆ, ਸਾਰਿਆਂ ਦੇ ਪੇਪਰ ਨਿਕਲਣ, ਸਾਰੇ ਖੁਸ਼ੀ ਖੁਸ਼ੀ ਇੱਥੇ ਆਉਣ ਅਤੇ ਇੱਥੇ ਆਣ ਕੇ ਮਨ ਲਾ ਕੇ ਆਪਣਾ ਜਿੰਨੇ ਪੈਸੇ ਆਪਣੇ ਉੱਥੇ ਲਾ ਕੇ ਆਏ ਆ ਉਹ ਪੂਰੇ ਕਰਨ ਅਤੇ ਆਪਣੀ ਜਿਹੜੀ ਫੈਮਿਲੀ ਆ ਉਹ ਸੈੱਟ ਕਰਨ। ਮੈਂ ਤਾਂ ਬਾਈ ਉਹੀ ਬੜੇ ਵੀਰ ਭਰਾ, ਹੁਣ ਮੈਂ ਜਿਹੜੀ ਪਿੱਛੇ ਵੀਡੀਓ ਪਾਈ ਆ ਲਾਸਟ ਵੀਡੀਓ, ਉਹਦੇ ਵਿੱਚ ਮੈਂ ਇੱਕ ਮੁੰਡੇ ਬਾਰੇ ਗੱਲਬਾਤ ਕੀਤੀ ਆ, ਉਹ 15-16 ਲੱਖ ਰੁਪਈਆ ਲਾ ਕੇ ਆਇਆ ਹੈ ਇੱਥੇ ਅਤੇ ਇੱਕ ਹਫ਼ਤਾ 2 ਹਫ਼ਤੇ ਰਹਿ ਗਿਆ ਅਤੇ ਚਲ ਗਿਆ ਵਾਪਸ। ਇੰਨੇ ਪੈਸੇ ਵੀ ਵੇਸਟ ਕਰ ਬੈਠਾ ਵਾ। ਵੀਜ਼ਾ ਇੰਨਾ ਵਧੀਆ ਉਹਨੂੰ ਮੌਕਾ ਮਿਲਿਆ ਸੀ ਇੱਥੇ Italy 'ਚ ਪਹੁੰਚਣ ਦਾ, ਪਹੁੰਚਿਆ ਇੱਥੇ ਆਣ ਕੇ ਥੋੜ੍ਹਾ ਮੋਟਾ ਕੰਮ ਵੀ ਕੀਤਾ, 2-3 ਹਫ਼ਤਿਆਂ ਦੇ ਵਿੱਚ ਵਿੱਚ ਉਹ ਜਿਹੜਾ ਵਾ ਉਹ ਵਾਪਸ ਚਲ ਗਿਆ ਵਾ ਅਤੇ ਕੋਈ ਫਾਇਦਾ ਨਹੀਂ ਹੋਇਆ। 15-16 ਲੱਖ ਰੁਪਈਆ ਵੀ ਵੇਸਟ ਗਿਆ ਉਹਦਾ ਅਤੇ ਉਸ ਤੋਂ ਬਾਅਦ ਘਰਦਿਆਂ ਵਾਸਤੇ ਵੀ ਫਿਰ ਤੋਂ ਬਾਹਰ ਤੋਂ ਬੋਝ ਬਣ ਗਿਆ ਵਾ ਉੱਥੇ ਜਾ ਕੇ, ਅਤੇ ਨਾ ਉਹਦੇ ਕੋਲ ਇੰਨੀ ਪੈਲੀ ਹੈਗੀ ਹੈ ਕਿ ਉਹ ਆਪਾਂ ਜਾ ਕੇ ਗੁਜ਼ਾਰਾ ਵੀ ਕਰ ਲੂਗਾ ਉੱਥੇ ਇੰਡੀਆ ਦੇ ਵਿੱਚ, ਬਾਅਦ ਵਿੱਚ ਫਿਰ ਤੋਂ ਜਿਹੜੇ ਜਿੰਨੇ ਪੈਸੇ ਲਾਏ ਆ ਉਹ ਸਾਰੇ ਰਿਕਵਰ ਕਰ ਲੂਗਾ। ਇਸ ਕਰਕੇ ਤੁਸੀਂ ਪਹਿਲਾਂ ਹੀ ਇੰਡੀਆ ਤੋਂ ਮਨ ਬਣਾ ਕੇ ਆਓ। ਜੇਕਰ ਤੁਸੀਂ ਇੰਨੇ ਪੈਸੇ ਲਾਉਣ ਦੀ ਸੋਚ ਰਹੇ ਜੇ, ਮਨ ਬਣਾ ਕੇ ਆਓ ਅਤੇ ਇੱਥੇ ਆਣ ਕੇ ਵਧੀਆ ਤਰੀਕੇ ਨਾਲ ਕੰਮ ਕਰਕੇ ਥੋੜ੍ਹਾ ਮੋਟਾ ਤੁਹਾਨੂੰ ਸਟਰਗਲ ਤਾਂ ਕਰਨਾ ਹੀ ਪੈਂਦਾ ਵਾ। ਨੋਰਮਲੀ ਗੱਲ ਵਾ ਕਿ ਆਪਾਂ ਕੰਟਰੀ ਚੇਂਜ ਕਰਨੀ ਆ, ਆਪਾਂ ਨੂੰ ਕੋਈ ਉੱਥੇ ਜਾਣਦਾ ਨਹੀਂ ਆ, ਆਪਾਂ ਨੂੰ ਲੈਂਗੁਏਜ ਨਹੀਂ ਆਉਂਦੀ ਅਤੇ ਨੋਰਮਲੀ ਗੱਲ ਮਾੜਾ ਮੋਟਾ ਸਟਰਗਲ ਤੁਹਾਨੂੰ ਕਰਨਾ ਹੀ ਪੈਣਾ ਵਾ। ਸਟਰਗਲ ਕਰੋ ਅਤੇ ਇੱਥੇ ਆਣ ਕੇ ਇੱਕ ਵਾਰ ਤੁਸੀਂ ਪੱਕੇ ਹੋ ਗਏ, ਤੁਹਾਨੂੰ ਡਾਕੂਮੈਂਟ ਮਿਲ ਗਏ, ਸਮਝੋ ਕਿ ਤੁਹਾਡੀਆਂ ਪੀੜ੍ਹੀਆਂ ਹੀ ਸੈੱਟ ਵਾ, ਗਾਂਹ ਦੇ ਗਾਂਹ ਤੁਹਾਨੂੰ ਯਾਦ ਕਰਿਆ ਕਰਨਗੇ ਕਿ ਸਾਡਾ ਬਾਪੂ ਜਾਂ ਸਾਡਾ ਡੈਡੀ ਆਇਆ ਸੀ ਜਾਂ ਸਾਡਾ ਦਾਦਾ ਆਇਆ ਸੀ ਜਾਂ ਸਾਡਾ ਪੜਦਾਦਾ ਆਇਆ ਸੀ ਇੱਥੇ ਅਤੇ ਜਿਹਨੇ ਆਣ ਕੇ ਇੱਥੇ ਸਾਨੂੰ ਸੈਟਿੰਗ ਕੀਤੀ ਹੈ ਅਤੇ ਹੁਣ ਅਸੀਂ ਨਜ਼ਾਰੇ ਲੈ ਰਹੇ ਹਾਂ।
ਬਾਕੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।